ਕਾਲਜੇ। ਦਾਵਤਾਂ ਕਰਾਈਏ, ਚੱਲ ਚਿੜੀਆਂ ਬੁਲਾਈਏ। ਦਾਵਤਾਂ ਕਰਾਈਏ, ਚੱਲ ਚਿੜੀਆਂ ਬੁਲਾਈਏ।
ਹਾਂਜੀ, ਤੁਸੀਂ ਭਾਜੀ ਕਿੱਥੋਂ ਦੇ ਹੋ, ਕੀ ਨਾਮ ਆ ਤੁਹਾਡਾ, ਤੁਸੀਂ ਦੱਸੋ। ਫਿਲਹਾਲ ਤੇ ਮੈਂ ਤੁਹਾਨੂੰ ਦੱਸ ਦਵਾਂ, ਅਸੀਂ ਡਲਹੌਜ਼ੀ ਖਲੋਤੇ ਆ, ਇਹ ਮਾਲ ਰੋਡ ਆ, ਇਹ ਹੋਟਲ ਸਨਰਾਈਜ਼ ਵਿਊ ਆ, ਠੀਕ ਹੈ। ਤੇ ਭਾਜੀ ਇਹਦੇ ਬਾਰੇ ਇੱਥੇ ਮਿਹਨਤ ਕਰਨ ਡਏ ਆ, ਲੱਗੇ ਆ, ਹਨਾ। ਤੇ ਦਿਲੋਂ ਮੇਰੀ ਤੁਹਾਨੂੰ ਇਹ ਰਿਕੁਐਸਟ ਆ ਕਿ ਤੁਸੀਂ ਭਾਜੀ ਉਹਨਾਂ ਨੂੰ ਜਰੂਰ ਸਪੋਰਟ ਕਰੋ ਤੇ ਇਹ ਤੁਹਾਨੂੰ ਆਪਣੀ ਡਿਟੇਲ ਦਿੰਦੇ ਆ।
Thank you, thank you. ਮੇਰਾ ਨਾਮ ਆਰੀਅਨ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੀ ਇੰਸਟਾਗ੍ਰਾਮ ਤੇ ਤੇ YouTube ਤੇ ਦੋਵੇਂ ਸੇਮ ਆਈਡੀ ਨੇ, ਉਹ ਹੈਗੀ ਹੈ ਦਾਸ ਆਰੀਅਨ ਦੇ ਨਾਮ ਤੋਂ, DAAS।
Spell ਕਰ ਦਿਓ।
ਆਰੀਅਨ, ARYAN, Das Aryan.
ਦਾਸ ਆਰੀਅਨ। ਇੱਕ ਵਾਰ ਇਹਨਾਂ ਦੇ ਕੋਲੋਂ ਕਰਵਾਇਆ ਜਾਵੇ।
ਬੈਕਗ੍ਰਾਉਂਡ ਕਿੱਥੋਂ ਦੀ ਤੁਹਾਡੀ?
ਮੈਂ ਚੰਡੀਗੜ੍ਹ ਤੋਂ ਦਾ ਰਹਿਣ ਵਾਲਾ, ਪਰ 4 ਸਾਲ ਹੋ ਗਏ ਮੈਂ ਇੱਥੇ ਡਲਹੌਜ਼ੀ ਰਹਿ ਰਿਹਾ ਗੁਰੂ ਜੀ ਦੇ ਕੋਲ।
ਗੁਰੂ ਜੀ ਦੇ ਕੋਲ।
ਇੱਥੇ ਹੀ ਰਹਿ ਰਹੇ ਹੋ?
ਗੁਰੂ ਮੀਰਾ ਜੀ।
ਓਕੇ।
ਠੀਕ ਹੈ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਇੰਡਸਟਰੀ?
ਮੇਰਾ ਸ਼ੌਂਕ ਹੀ ਹੈ ਜੀ।
ਅੱਛਾ।
ਉੱਦਾਂ ਵੀ।
ਕਦੋਂ ਤੋਂ ਸਿੰਗਿੰਗ ਦੀ ਲਾਈਨ 'ਚ ਆ ਗਏ ਤੁਸੀਂ?
ਸਿੰਗਿੰਗ ਲਗਾ ਲਓ, ਜਦੋਂ ਮੈਂ 14 ਕੁ ਸਾਲ ਦਾ ਸੀਗਾ, 13-14 ਸਾਲ ਦਾ।
ਅੱਛਾ ਜੀ।
ਕੋਸ਼ਿਸ਼ ਕਰ ਰਿਹਾ।
ਤੇ ਕੀ ਫਿਊਚਰ ਪਲੈਨਿੰਗ ਆ ਤੁਹਾਡੀਆਂ?
ਸਰ, ਫਿਊਚਰ ਪਲਾਨਿੰਗ ਕੁਛ ਨਹੀਂ ਹੈ ਹਲੇ, ਦੇਖੋ ਜਿੱਦਾਂ ਵਾਹਿਗੁਰੂ ਜੀ ਦੀ ਇੱਛਾ, ਜਿੱਦਾਂ
ਲੱਗੇ ਹੋਏ ਆ, ਮਹਾਰਾਜ ਜਿੱਧਰ ਨੂੰ ਤੋਰ ਦੇਗਾ। ਚਲੋ।
ਇੱਕ ਵਾਰ ਇਹਨਾਂ ਕੋਈ ਇਹਨਾਂ ਦਾ ਬੈਸਟ Song ਇੱਕ ਵਾਰ ਆਪਾਂ ਸੁਣੀਏ ਇਹਨਾਂ ਦਾ।
ਅਗੇਨ ਦੁਬਾਰਾ ਕਹਿਣ ਲੱਗਾ ਵਾਂ ਕਿ ਤੁਸੀਂ ਇਹਨਾਂ ਨੂੰ ਸਪੋਰਟ ਕਰੋ, ਭਾਜੀ ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਹੈ ਆ, ਠੀਕ ਹੈ। ਦੇਖੋ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ ਇੱਕ ਕਲਿੱਕ ਕਰਨ ਦੇ ਨਾਲ, ਹਨਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਪਰ ਇਹ ਹੈ ਕਿ ਚਲੋ ਆਪਾਂ ਸੋਚੀਏ ਕਿ ਅਗਰ ਯਾਰ ਤੁਹਾਡੇ ਕਲਿੱਕ ਕੀਤੇ ਆ, ਜੇ ਕਿਸੇ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੋਵੇ ਤੇ ਫਿਰ ਪਤਾ ਨਹੀਂ ਤੁਸੀਂ ਕਿੱਥੇ ਹੋ, ਕਿੱਥੇ ਨਹੀਂ ਹੋ।
ਮੋਟੀਵੇਸ਼ਨ।
ਤੁਸੀਂ ਸ਼ਾਇਦ ਇੱਥੇ ਨਾ ਆ ਪਾਓ, ਹੋ ਸਕਦਾ ਤੁਸੀਂ ਆ ਵੀ ਜਾਓ, ਹੋ ਸਕਦਾ ਤੁਸੀਂ ਨਾ ਆ ਪਾਓ, ਪਰ ਉਹਦੇ ਵਿੱਚ ਤੁਸੀਂ ਇੱਕ ਕਲਿੱਕ ਕਰਕੇ ਤੇ ਜ਼ਰੂਰ ਉਸ ਹੈਲਪ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ।
Thank you, thank you.
ਤੇ
ਤੁਹਾਡਾ ਹੁਣ ਬਹੁਤ ਧੰਨਵਾਦ।
ਜ਼ਰੂਰ ਆਪਾਂ ਇੱਕ ਵਾਰੀ ਇਹਨਾਂ ਦਾ the best Song ਸੁਣਦੇ ਆ, ਜਿਹੜਾ ਕਿ ਤੁਹਾਡੇ ਤੱਕ ਪਹੁੰਚੇ। ਭਾਜੀ, 1, 1.5, 2 ਮਿੰਟ ਦਾ।
ਠੀਕ ਹੈ।
ਠੀਕ ਹੈ, ਪਲੀਜ਼।
ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ। ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ। ਜਿਨ੍ਹਾਂ ਨੂੰ ਤੱਕੀਏ ਤੇ ਤੱਕਦੇ ਰਹਿ ਜਾਈਏ, ਦੁਨੀਆ 'ਚ ਕੁਝ ਖਾਸ ਹੀ ਚਿਹਰੇ ਹੁੰਦੇ ਨੇ। ਓ ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ। ਸ਼ੋਹਰਤ, ਇੱਜ਼ਤ, ਇਲਮ, ਅਮੀਰੀ, ਤਾਕਤਾਂ, ਇਹ ਕੰਮ ਰੱਬ ਦੇ ਹੋਰ ਵਜ਼ੀਰ ਵੀ ਕਰ ਲੈਂਦੇ। ਜਿਨ੍ਹਾਂ ਦੇ ਚਿਹਰੇ ਵਿੱਚ ਖਿੱਚ ਜਿਹੀ ਹੁੰਦੀ ਏ, ਉਹ ਤਾਂ ਰੱਬ ਨੇ ਆਪ ਉਕੇਰੇ ਹੁੰਦੇ ਨੇ। ਹਾਏ, ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ, ਬਥੇਰੇ ਹੁੰਦੇ ਨੇ।
ਬਹੁਤ ਵਧੀਆ।
Thank you so much, thank you, thank you.
ਹੁਣ ਅਸੀਂ ਆਪਣਾ ਕੰਮ ਕਰ ਦਿੱਤਾ ਵਾ, ਠੀਕ ਹੈ, ਹੁਣ ਕੰਮ ਤੁਹਾਡਾ ਵਾ, ਤੁਸੀਂ ਕਰਨਾ ਵਾ ਤੇ ਭਾਜੀ ਨੂੰ ਪਤਾ ਲੱਗਣਾ ਚਾਹੀਦਾ ਆ, ਠੀਕ ਹੈ। ਤੇ thank you very much.
Thank you, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਸਰ, ਬਹੁਤ ਬਹੁਤ।